ਆਹ ਹੈ ਜੀ ਸ਼ਾਹਪੁਰ ਘਟੌਰ ਵਾਲਾ ਮੋੜ ਹੈ, ਚੰਡੀਗੜ੍ਹ ਰੋਡ ਜਿਹੜਾ ਹੈ, ਜਿਹਨੂੰ ਕਹਿ ਸਕਦੇ ਆਪਾਂ ਕੁਰਾਲੀ ਖਰੜ ਰੋਡ। ਇਹਦੇ ਤੇ ਘਲਾੜੀ ਹੈ ਜੀ ਇਹ ਦੇਸੀ ਗੁੜ ਅਤੇ ਸ਼ੱਕਰ। ਮੈਕਡੋਨਲਡ ਦਾ ਉੱਪਰਲੇ ਪਾਸੇ ਬੋਰਡ ਲੱਗਿਆ, ਉਹਦੇ ਥੱਲੇ ਹੀ ਘਲਾੜੀ ਹੈ ਜੀ ਇਹ। ਇਹ ਫੋਟੋ ਲੱਗੀ ਹੋਈ ਜੀ ਬਾਈ ਜੀ ਦੀ ਔਰ ਪੁਰਾਣੀ ਵਿਧੀ ਨਾਲ ਤਿਆਰ ਕੀਤਾ ਹੋਇਆ ਗੁੜ ਸ਼ੱਕਰ ਤੇ ਗੁੜ ਟਿੱਕੀ। ਅੱਜ ਇੱਥੇ ਦੀ ਗੁੜ ਟਿੱਕੀ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਗੁੜ ਟਿੱਕੀ ਬਣਦੀ ਹੈ। ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ। ਦੇਖੋ ਜੀ, ਗੁੜ ਵੱਤ ਉਤਰੀ ਹੈ ਜੀ ਔਰ ਆ ਆ ਗਿਆ ਜੀ ਮਾਲ ਥੱਲੇ। ਹਾਂਜੀ, ਕਿਆ ਬਣਾਉਣ ਲੱਗੇ? ਹੁਣ ਬਣੀ ਨੇ ਜੀ ਟਿੱਕੀ। ਥੋੜ੍ਹਾ ਜਿਹਾ ਸਮਾਨ ਪਾ ਕੇ ਨਾ ਜੀ ਟਿੱਕੀ ਬਣਨੀ ਹੈ। ਆਹ ਡੱਬਾ ਜੀ, ਵਾਹ ਜੀ ਵਾਹ, ਖੋਲ੍ਹੋ ਤਾਂ ਜਰਾ ਡੱਬਾ। ਆਹ ਦੇਖੋ ਜੀ, ਇਹਦੇ ਵਿੱਚ ਛੋਲੇ ਪਾਏ ਜੀ, ਖੋਪੇ ਦਾ ਬੁਰਾਦਾ ਪਾਇਆ, ਬਦਾਮ ਵੀ ਪਾ ਲਏ, ਸੌਗੀ ਵੀ ਪਾ ਲਈ, ਥੋੜ੍ਹੀ ਜਵੈਣ ਪਾ ਲਈ। ਗਰਮੀ ਹੈ ਹੁਣ, ਸੁੰਢ ਭਾਵੇਂ ਨਾ ਪਾਓ। ਦੇਖੋ ਜੀ, ਬਣਾਓ ਤਾਂ ਜੀ। ਆਹ ਲਓ ਜੀ, ਪੈ ਗਿਆ ਜੀ ਸਮਾਨ। ਉਹ ਵਾਹ ਜੀ ਵਾਹ, ਬਹੁਤ ਵਧੀਆ। ਛੋਲੇ ਵੀ ਪੈ ਗਏ ਜੀ, ਉਹ ਪੈ ਗਿਆ ਜੀ ਖੋਪੇ ਦਾ ਬੁਰਾਦਾ ਪੈ ਗਿਆ ਜੀ, ਸੌਂਫ ਪੈ ਗਈ ਜੀ, ਬਦਾਮ ਵੀ ਥੋੜ੍ਹੇ ਥੋੜ੍ਹੇ ਪੈ ਗਏ ਜੀ। ਹਾਂਜੀ, ਆਹ ਦੇਖੋ ਜੀ, ਇਹ ਬਣਨ ਲੱਗੀ ਜੀ ਟਿੱਕੀ। ਆਹ ਲਓ ਜੀ, ਰਲਾ ਤੀ ਜੀ ਬਾਈ ਜੀ ਨੇ। 3 ਹੋ ਜਾਏ, 3:30 ਹੋ ਜਾਏ। ਬਸ, ਬਹੁਤ ਵਧੀਆ ਜੀ। ਇਹ ਦੇਖੋ ਜੀ ਰਲਦੀ। ਆਹ ਦੇਖੋ ਜੀ, ਕਿਆ ਸੋਹਣਾ ਰੰਗ ਕਿੰਨਾ ਵਧੀਆ ਆ ਰਿਹਾ ਜੀ। ਵਾਹ ਜੀ ਵਾਹ।
ਤੁਹਾਨੂੰ ਪਤਾ ਹੈ ਨਾ ਸਾਰਾ ਕਿਸ ਤਰ੍ਹਾਂ ਕਰਨਾ।
ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੇਖੋ ਜੀ, ਇਹਨੂੰ ਹੁਣ ਇਹਨਾਂ ਨੇ ਪਾ ਦੇਣਾ ਜੀ ਉਹਦੇ ਉੱਪਰ, ਟਰੇ ਵਿੱਚ ਪਾ ਦੇਣਾ ਤੇ ਉੱਥੇ ਫਿਰ ਇਹਨਾਂ ਨੇ ਇਹਨੂੰ ਜੀ ਇਹਦੀਆਂ ਕੱਟ ਦੇਣੀਆਂ ਟਿੱਕੀਆਂ। ਛੋਲੇ ਵੀ ਪੈ ਜਾਂਦੇ ਜੀ ਵਿੱਚ, ਮੂੰਗਫਲੀ ਦੀ ਜਗ੍ਹਾ ਤੇ ਨਾ ਕਹਿੰਦੇ ਛੋਲੇ ਜਿਹੜੇ ਜ਼ਿਆਦਾ ਵਧੀਆ ਸਵਾਦ ਆਉਂਦਾ। ਬਹੁਤ ਵਧੀਆ। ਆ ਗਈ ਜੀ ਟਰੇ ਆ ਗਈ। ਆਹ ਦੇਖੋ ਜੀ, ਹੁਣ ਟਰੇ ਦੇ ਵਿੱਚ ਟ੍ਰਾਂਸਫਰ ਕਰਨ ਲੱਗਿਆ ਜੀ ਇਹਨੂੰ। ਉਹ ਵਾਹ ਜੀ ਵਾਹ, ਆਹ ਦੇਖੋ ਜੀ ਟਿੱਕੀ ਬਣਦੀ। ਲਓ ਜੀ, ਬੱਲੇ ਜੀ ਬੱਲੇ, ਬੱਲੇ ਬੱਲੇ, ਬਹੁਤ ਵਧੀਆ ਜੀ। ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਸਮਝ ਰਹੇ ਹੋ? ਉਹ ਪਰਲੀ ਸਾਈਡ।
ਆਹ ਦੇਖੋ ਜੀ, ਪੈ ਗਿਆ ਜੀ ਸਮਾਨ।
ਉੱਧਰ ਕਿਉਂ ਟੇਢਾ ਕਰਦਾ, ਇੱਧਰ ਕਰ।
ਵਾਹ ਜੀ।
ये रख से बाहर को जाएगा।
ਲਓ ਜੀ, ਆ ਜੀ ਪਹੁੰਚ ਗਏ ਇੱਧਰਲੇ ਪਾਸੇ। ਇੱਥੇ ਇਹਨੂੰ ਕਰੂੰਗੇ ਜੀ ਪ੍ਰੋਸੈਸ ਮਾੜਾ ਜਿਹਾ। ਆਹ ਦੇਖੋ ਜੀ, ਇਹਨੂੰ ਬਰਾਬਰ ਕਰ ਲੈਣਾ ਜਿਹੜੇ ਟਰੇ ਦੇ ਵਿੱਚ, ਫਿਰ ਇਹ ਥੋੜੀ ਠੰਡੀ ਹੋਣ ਤੇ ਕੱਟੀ ਜਾਊਗੀ। ਵਾਹ ਜੀ ਵਾਹ। ਗੁੜ ਦੀ ਟਿੱਕੀ ਦੀ ਰੋਟੀ ਖਾਣ ਤੋਂ ਬਾਅਦ ਖਾ ਸਕਦੇ ਹੋ, ਵਧੀਆ ਲੱਗਦੀ ਹੈ। ਛੋਲੇ ਨਾਲ ਜਦੋਂ ਗੁੜ ਦੇ ਨਾਲ ਰਲ ਜਾਂਦੇ ਨੇ ਜੀ, ਉਹਦੀ ਪੌਸ਼ਟਿਕਤਾ ਵੀ ਬਣ ਜਾਂਦੀ ਹੈ, ਉਹਦੀ ਜਿਹੜੀ ਹੈ ਨਾ ਫੂਡ ਵੈਲਿਊ ਇਨਕਰੀਜ਼ ਹੋ ਜਾਂਦੀ ਹੈ। ਹੈਂ। ਬਾਕੀ ਥੋੜ੍ਹੀਆਂ ਜਿਹੀਆਂ ਸੌਗੀਆਂ ਪੈ ਗਈਆਂ, ਸੌਗੀ ਵੀ ਆਇਰਨ ਦਾ ਸੋਰਸ ਹੈ ਔਰ ਗੁੜ ਤਾਂ ਹੁੰਦਾ ਹੀ ਹੈ ਰਿਚ ਇਨ ਆਇਰਨ, ਔਰ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋ ਜਾਂਦੀ ਜੀ। ਕਰਿਓ ਕਮੈਂਟ, ਦੱਸਿਓ ਕਿਸ ਤਰ੍ਹਾਂ ਦੀ ਲੱਗੀ ਛੋਟੀ ਜਿਹੀ ਵੀਡੀਓ, ਔਰ ਗੁੜ ਦੀ ਟਿੱਕੀ ਤੁਸੀਂ ਕਿੱਦਾਂ ਕਿੱਦਾਂ ਬਣਵਾਉਂਦੇ ਹੋ, ਕੀ ਕੀ ਪਾਉਂਦੇ ਹੋ, ਇਹ ਵੀ ਕਮੈਂਟਾਂ ਵਿੱਚ ਦੱਸਿਓ।